ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ, ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਹੁੰਦੇ ਆ ਮੁੰਡੇ ਅਤੇ ਕੁੜੀਆਂ ਦੇ ਜੀ। ਅੱਜ ਅਸੀਂ ਲੈ ਕੇ ਆਏ ਆ ਰਿਸ਼ਤੇ ਮੁੰਡੇ ਅਤੇ ਕੁੜੀਆਂ ਦੇ, ਜੱਟ ਸਿੱਖ ਪਰਿਵਾਰ ਤੋਂ ਰਿਸ਼ਤੇ ਜੀ, ਬਹੁਤ ਵਧੀਆ ਪਰਿਵਾਰ ਤੋਂ। ਜੇ ਕਿਸੇ ਵੀਰ ਭਾਈ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਨੂੰ ਦੱਸ ਜ਼ਰੂਰ ਦਿਆ ਕਰੋ ਜੀ। ਨਾਲ WhatsApp ਤੇ ਬਾਇਓਡਾਟਾ ਤੇ ਪਿਕ ਸੈਂਡ ਕਰਿਆ ਕਰੋ, ਤਾਂ ਜੋ ਦੋਹੇ ਪਰਿਵਾਰ ਵਾਲਿਆਂ ਨੂੰ ਇੱਕ ਦੂਜੇ ਦਾ ਬਾਇਓਡਾਟਾ ਭੇਜ ਸਕੀਏ ਜੀ, ਰਿਸ਼ਤਾ ਮੈਚ ਕਰਕੇ ਦਈਏ। ਰਿਸ਼ਤਾ ਹੈ ਜੀ 1450 ਫਾਈਲ ਨੰਬਰ, ਜ਼ਿਲ੍ਹਾ ਪਟਿਆਲੇ ਤੋਂ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਰੈਹਲ। ਡੇਟ ਆਫ ਬਰਥ 1995 the born, height 6 foot, qualification BTech, MA history, UPSC prelim clear ਹੈ ਜੀ। Job IT sector, preparing for govt job exam। ਮੁੰਡਾ ਜੌਬ ਮੋਹਾਲੀ ਸ਼ਹਿਰ ਵਿੱਚ ਕਰ ਰਿਹਾ ਹੈਗਾ। ਸੈਲਰੀ ਇੱਕ ਸਾਲ ਦੀ 9 ਲੱਖ ਰੁਪਏ ਲੈ ਰਿਹਾ ਹੈਗਾ। ਮੁੰਡਾ ਜੌਬ ਸਾਫਟਵੇਅਰ ਇੰਜੀਨੀਅਰਿੰਗ ਵਿੱਚ ਕਰਦਾ ਹੈਗਾ। ਜ਼ਮੀਨ 16 ਕਿੱਲੇ ਆ। ਕੱਲਾ ਕੱਲਾ ਹੈ ਮੁੰਡਾ ਘਰਦਿਆਂ ਦਾ ਜੀ। ਮਦਰ ਗਵਰਨਮੈਂਟ ਜੌਬ ਤੇ ਨੇ, ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਵਧੀਆ ਕੋਠੀ ਪਾਈ ਹੋਈ ਆ। ਫਲੈਟ ਐਟ ਮੋਹਾਲੀ ਤਿੰਨ ਨੇ, ਵਧੀਆ ਬੈੱਡਰੂਮ ਸੈੱਟ। ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਕੁੜੀ ਸਰਕਾਰੀ ਜੌਬ ਤੇ ਹੋਵੇ ਕਿਸੇ ਵੀ ਲਾਈਨ 'ਚ। ਜੇਕਰ ਲੜਕੀ ਨੂੰ ਜ਼ਮੀਨ ਵਧੀਆ ਆਉਂਦੀ ਹੈ, ਤਾਂ ਬਿਨਾਂ ਜੌਬ ਤੋਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਕੁੜੀ ਵਧੀਆ ਸੋਹਣੀ ਸੁਨੱਖੀ ਤੇ ਚੰਗੇ ਪਰਿਵਾਰ ਤੋਂ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਬਾਕੀ ਸਾਰੀ ਫੈਮਿਲੀ ਵੈਸ਼ਨੂ ਆ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ ਅੱਗੇ ਰਿਸ਼ਤੇ ਬਾਰੇ ਗੱਲਬਾਤ ਕਰਨ ਵਾਸਤੇ, 94782 58966। ਬਹੁਤ ਵਧੀਆ ਪਟਿਆਲੇ ਜ਼ਿਲ੍ਹੇ ਤੋਂ ਜੱਟ ਸਿੱਖ ਪਰਿਵਾਰ ਮੁੰਡੇ ਦਾ ਰਿਸ਼ਤਾ ਸੀ ਜੀ ਇਹ। ਅਗਲਾ ਰਿਸ਼ਤਾ ਆਇਆ ਜੀ, 1460 ਫਾਈਲ ਨੰਬਰ ਆ। ਰਿਸ਼ਤਾ ਹੈ ਸਰਸੇ ਤੋਂ। ਕੁੜੀ ਦੀ ਕਾਸਟ ਆ ਜੱਟ ਸਿੱਖ, ਗੋਤ ਰੰਧਾਵਾ, ਉਮਰ 25 ਸਾਲ, ਹਾਈਟ 5 ਫੁੱਟ 8 ਇੰਚ ਆ, ਸਟੱਡੀ ਡਬਲ ਐਮਏ। ਫੈਮਿਲੀ 'ਚ ਕੁੜੀ ਦੇ ਮਾਤਾ ਪਿਤਾ ਤੇ ਇੱਕ ਭਰਾ ਵੱਡਾ ਮੈਰਿਡ ਆ। ਕੁੜੀ ਘਰਦਿਆਂ ਦੀ ਕੱਲੀ ਕੱਲੀ ਆ। ਕੁੜੀ ਨੂੰ ਜ਼ਮੀਨ ਜੀ 5 ਕਿੱਲੇ ਤੱਕ ਆਉਂਦੀ ਆ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਸਰਕਾਰੀ ਜੌਬ ਕਰਦਾ ਹੋਵੇ, ਜ਼ਮੀਨ 16 ਕਿੱਲੇ ਜਾਂ ਫਿਰ 10 ਤੋਂ 16 ਕਿੱਲੇ ਦੇ ਵਿਚਕਾਰ ਜ਼ਮੀਨ ਆਉਂਦੀ ਹੋਵੇ ਮੁੰਡੇ ਨੂੰ। ਰਿਸ਼ਤਾ ਸਿਰਫ ਹਰਿਆਣਾ ਸਿਰਸਾ ਦਾ ਹੀ ਹੋਵੇ। ਕੁੜੀ ਦੇ ਫਾਦਰ ਸਾਹਿਬ ਸਰਕਾਰੀ ਜੌਬ ਕਰਦੇ ਆ, ਨਾਲ ਭਰਾ ਵੀ ਸਰਕਾਰੀ ਜੌਬ ਕਰਦਾ ਹੈਗਾ। ਭਰਾ ਬੈਂਕ ਮੈਨੇਜਰ ਹੈ ਜੀ। ਕੁੜੀ ਵਧੀਆ ਸੋਹਣੀ ਹੈ ਜੀ, ਮੁੰਡਾ ਸੋਹਣਾ ਹੋਵੇ, ਪਰਿਵਾਰ ਮਿਲਦਾ ਜੁਲਦਾ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1460 ਫਾਈਲ ਨੰਬਰ ਕਹਿ ਕੇ ਇਹ ਪਰਿਵਾਰ ਦਾ ਰਿਸ਼ਤਾ ਲੈ ਸਕਦੇ ਹੋ ਜਾਂ ਫਿਰ ਬਾਇਓਡਾਟਾ ਤੇ ਪਿੱਕ ਜੀ।
1463 ਫਾਈਲ ਨੰਬਰ ਦਾ ਰਿਸ਼ਤਾ ਨਹੀਂ ਹੋਇਆ ਜੀ। ਰਿਸ਼ਤਾ ਹੈ ਜ਼ਿਲ੍ਹਾ ਅੰਮ੍ਰਿਤਸਰ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ। ਡੇਟ ਆਫ ਬਰਥ ਹੈਗੀ ਹੈ ਕੁੜੀ ਦੀ 24/2/1996 ਦਾ born, height 5 foot 3 inch, study BSc nursing India ਤੋਂ, ਐਮਐਸਸੀ ਨਰਸਿੰਗ ਆਸਟ੍ਰੇਲੀਆ ਤੋਂ ਕਰੀ ਹੈ। ਇਸ ਟਾਈਮ ਲੜਕੀ ਐਜ਼ ਏ ਰਜਿਸਟਰ ਨਰਸ ਆ, ਆਸਟ੍ਰੇਲੀਆ ਹਸਪੀਟਲ 'ਚ ਰਜਿਸਟਰ ਨਰਸ ਦੀ ਥਾਂ ਤੇ ਜੌਬ ਕਰ ਰਹੀ ਹੈ। ਪੇ ਵੀ ਵਧੀਆ ਲੈ ਰਹੀ ਹੈ। ਕੁੜੀ ਆਸਟ੍ਰੇਲੀਆ ਕੰਟਰੀ ਦੀ ਪੀਆਰ ਹੈ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ ਇੰਡੀਆ ਨੇ, ਇੱਕ ਭਰਾ ਕੈਨੇਡਾ ਵਰਕ ਪਰਮਿਟ ਤੇ ਹੈ, ਇੱਕ ਭਰਾ ਇੰਡੀਆ ਹੈਗਾ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਕੁੜੀ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ। ਪਰਿਵਾਰ ਸਾਰਾ ਅੰਮ੍ਰਿਤਧਾਰੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਚਾਹੇ ਕੈਨੇਡਾ ਦਾ ਹੋਵੇ, ਚਾਹੇ ਆਸਟ੍ਰੇਲੀਆ ਦਾ। ਜੇਕਰ ਮੁੰਡਾ ਇੰਡੀਆ ਤੋਂ ਆ ਤਾਂ ਜ਼ਮੀਨ ਵਧੀਆ ਹੋਵੇ, ਮੁੰਡੇ ਦਾ ਨਾਲ ਅੰਮ੍ਰਿਤ ਜ਼ਰੂਰ ਛਕਿਆ ਹੋਵੇ, ਵਧੀਆ ਸੋਹਣਾ ਸੁਨੱਖਾ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਆ। ਫੋਰਨ ਵਾਲੇ ਲੜਕੇ ਦੀ ਪੜ੍ਹਾਈ ਵਧੀਆ ਕਰੀ ਹੋਵੇ। ਲੜਕੀ ਆਸਟ੍ਰੇਲੀਆ 'ਚ ਹਸਪੀਟਲ 'ਚ ਜੌਬ ਕਰਦੀ ਹੈ, ਵਧੀਆ ਸੈਲਰੀ ਲੈ ਰਹੀ ਹੈ ਜੀ। ਬਹੁਤ ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਕੁੜੀ ਦਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1463 ਫਾਈਲ ਨੰਬਰ ਕਹਿ ਕੇ ਇਸ ਪਰਿਵਾਰ ਦਾ ਤੁਸੀਂ ਸਾਡੇ ਤੋਂ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ, ਹਜੇ ਨਹੀਂ ਹੋਇਆ ਇਸ ਕੁੜੀ ਦਾ ਵੀ ਰਿਸ਼ਤਾ। ਰਿਸ਼ਤਾ ਹੈ 1473 ਫਾਈਲ ਨੰਬਰ, ਜ਼ਿਲ੍ਹਾ ਫਰੀਦਕੋਟ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ। Education qualification plus 2, BBA, ETT, MA Punjabi, height 5 foot 6 inch ਆ ਕੁੜੀ ਦੀ। ਏਜ 25 ਸਾਲ ਆ, ਕਲਰ ਫੇਅਰ ਆ, district Faridkot, status divorce. Divorce ਵਾਲਾ ਮੁੰਡਾ ਹੀ ਚਾਹੀਦਾ ਜੀ ਇਸ ਪਰਿਵਾਰ ਨੂੰ ਤੇ ਕੋਈ ਬੱਚਾ ਨਾ ਹੋਵੇ ਮੁੰਡੇ ਕੋਲ। ਕੁੜੀ ਵਧੀਆ ਸੋਹਣੀ ਹੈ ਜੀ, ਮੁੰਡਾ ਵਧੀਆ ਸੋਹਣਾ ਹੋਵੇ, ਮੁੰਡੇ ਦੀ ਛੋਟੀ ਫੈਮਿਲੀ ਹੋਵੇ, ਮੁੰਡਾ ਕੱਲਾ ਕੱਲਾ ਹੋਵੇ ਘਰਦਿਆਂ ਦਾ। ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ, ਮੁੰਡੇ ਨੂੰ ਜ਼ਮੀਨ 5 ਤੋਂ 8 ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਕੋਈ ਨਾਲ ਪ੍ਰਾਈਵੇਟ ਜੌਬ ਜ਼ਰੂਰ ਕਰਦਾ ਹੋਵੇ ਜੀ। 1477 ਫਾਈਲ ਨੰਬਰ ਕਹਿ ਕੇ ਇਸ ਕੁੜੀ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ ਸਾਡੇ ਤੋਂ। ਅਗਲੇ ਰਿਸ਼ਤੇ ਆਏ ਆ ਜੀ ਬਹੁਤ ਹੀ ਵਧੀਆ ਪਰਿਵਾਰ ਤੋਂ, ਜੋ ਕਿ ਮੁੰਡਿਆਂ ਦੇ ਹੈਗੇ। ਰਿਸ਼ਤਾ ਹੈ 2014 ਫਾਈਲ ਨੰਬਰ। ਰਿਸ਼ਤਾ ਹੈ ਹੈਦਰਾਬਾਦ ਤੋਂ, ਸਿਟੀ ਹੈ ਜੀ ਇਹਨਾਂ ਦੀ ਆਂਧਰਾ ਪ੍ਰਦੇਸ਼। ਮੁੰਡੇ ਦੀ ਕਾਸਟ ਰਾਮਗੜ੍ਹੀਏ, ਗੋਤ ਵਾੜੇ। ਡੇਟ ਆਫ ਬਰਥ 16/12/1993 the born, height 6 foot 1 inch, study 10th pass, work spare parts ਦਾ ਗਾ, ਪੇ ਮੰਥਲੀ 30 ਤੋਂ 30,000 ਤੋਂ ਉੱਪਰ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਭੈਣ ਅਨਮੈਰਿਡ ਆ, ਦੋ ਭਰਾ ਨੇ ਜੀ, ਦੋਵੇਂ ਅਨਮੈਰਿਡ ਆ। ਫਾਦਰ ਸਾਹਿਬ ਵੀ ਸਪੇਅਰ ਪਾਰਟਸ ਦਾ ਨਾਲ ਕੰਮ ਕਰਦੇ ਆ ਬੇਟਿਆਂ ਦੇ ਨਾਲ। ਮਾਤਾ ਜੀ ਹਾਊਸ ਵਾਈਫ ਨੇ, ਘਰੇ ਮਾਤਾ ਜੀ ਸਟਿਚਿੰਗ ਦਾ ਕੰਮ ਕਰਦੇ ਆ। ਇੱਕ ਆਪਣਾ ਘਰ ਹੈ ਰਾਜਸਥਾਨ ਵਿੱਚ, ਜੋ ਕਿ ਇਸ ਟਾਈਮ ਰੈਂਟ ਤੇ ਦਿੰਦੇ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਘਰ ਦਾ ਕੰਮਕਾਰ ਜਾਣਦੀ ਹੋਵੇ ਜੀ, ਸਿਆਣੀ ਤੇ ਸਮਝਦਾਰ ਹੋਵੇ।
ਕੁੜੀ ਦੀ ਪੜ੍ਹਾਈ 10th ਜਾਂ ਪਲੱਸ 2 ਤੱਕ ਕਰੀ ਹੋਵੇ ਜੀ। ਡਿਮਾਂਡ ਕੋਈ ਨਹੀਂ ਇਸ ਪਰਿਵਾਰ ਦੀ, ਚਾਹੇ ਸਿੰਪਲ ਮੈਰਿਜ ਕਰ ਦੇਣ ਕੁੜੀ ਵਾਲੇ। ਮੈਰਿਜ ਪੰਜਾਬ 'ਚ ਵੀ ਕਰ ਲੈਣਗੇ ਇਹ ਪਰਿਵਾਰ, ਬਾਕੀ ਮੈਰਿਜ ਪੰਜਾਬ 'ਚ ਹੀ ਕਰਨੀ ਹੈਗੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 91778 97939। ਅਗਲਾ ਰਿਸ਼ਤਾ ਆਇਆ ਜੀ 215 ਫਾਈਲ ਨੰਬਰ, ਇਸ ਪਰਿਵਾਰ ਦਾ ਹੀ ਹੈ ਜੀ, ਛੋਟੇ ਬੇਟੇ ਦਾ ਰਿਸ਼ਤਾ ਹੈ ਜੀ। ਕਾਸਟ ਮਿਸਤਰੀ ਰਾਮਗੜ੍ਹੀਏ, ਗੋਤ ਵਾੜੇ, study 10th pass, height 5 foot 11 inch, date of birth ਆ ਮੁੰਡੇ ਦਾ 11/5/1995। ਫੈਮਿਲੀ ਚ ਮਾਤਾ ਪਿਤਾ ਤੇ ਦੋ ਭਰਾ ਹੈ, ਇੱਕ ਭੈਣ ਆ। ਵਰਕ ਸਪੇਅਰ ਪਾਰਟਸ ਦਾ, ਸੈਲਰੀ 30,000 ਆ। ਫਾਦਰ ਸਾਹਿਬ ਤੇ ਦੋਵੇਂ ਬੇਟਿਆਂ ਦਾ ਕੰਮ ਸਪੇਅਰ ਪਾਰਟਸ ਦਾ ਹੈਗਾ। ਵਧੀਆ ਕੰਮਕਾਰ ਹੈ, ਨਾਲ ਪਰਿਵਾਰ ਇਨਕਮ ਵੀ ਵਧੀਆ ਕਮਾ ਰਿਹਾ ਹੈਗਾ। ਆਪਣਾ ਇਹਨਾਂ ਦਾ ਘਰ-ਬਾਰ ਵਧੀਆ ਰਾਜਸਥਾਨ ਵਿੱਚ ਬਣਿਆ ਹੋਇਆ ਹੈਗਾ। ਕੰਮਕਾਰ ਲਈ ਇਹ ਪਰਿਵਾਰ ਹੈਦਰਾਬਾਦ ਸਿਟੀ ਵਿੱਚ ਰਹਿ ਰਿਹਾ ਹੈਗਾ। 1 ਕਰੋੜ ਦੀ ਸ਼ਾਪ ਵਿੱਚ ਵਧੀਆ ਸਮਾਨ ਪਾਇਆ ਹੋਇਆ ਹੈਗਾ, ਉਸ ਵਿੱਚ ਹੀ ਰਹਿ ਰਿਹਾ ਹੈਗਾ। ਜਿਸ ਮੁੰਡੇ ਲਈ ਰਿਸ਼ਤਾ ਹੈਗਾ ਜੀ, ਉਹ ਮੁੰਡਾ ਸਿੱਖ ਸਰਦਾਰ ਆ, ਪੱਗ ਬੰਨ੍ਹਦਾ ਹੈਗਾ। ਵਧੀਆ ਪਰਿਵਾਰ ਤੋਂ ਰਿਸ਼ਤਾ ਹੈ ਦੋਵੇਂ ਮੁੰਡਿਆਂ ਦਾ। ਕੁੜੀ ਵਧੀਆ ਪਰਿਵਾਰ ਤੋਂ ਹੋਵੇ ਜੀ ਰਿਸ਼ਤਾ, ਸੋਹਣੀ ਸੁਨੱਖੀ ਹੋਵੇ, ਮੁੰਡੇ ਦੇ ਬਰਾਬਰ ਦੀ ਪੜ੍ਹਾਈ ਚਾਹੇ ਕਰੀ ਹੋਵੇ, ਡਿਮਾਂਡ ਕੋਈ ਨਹੀਂ। ਇਹ ਪੰਜਾਬ ਤੋਂ ਵੀ ਰਿਸ਼ਤਾ ਲੈ ਲੈਣਗੇ ਕੁੜੀਆਂ ਦਾ। ਵਧੀਆ ਗੱਲ ਹੈ ਜੇਕਰ ਇੱਕੋ ਘਰੇ ਦੀਆਂ ਦੋ ਕੁੜੀਆਂ ਦਾ ਰਿਸ਼ਤਾ ਹੋਵੇ, ਇਕੱਠੀਆਂ ਭੈਣਾਂ ਦਾ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ ਜੀ, ਫੈਮਿਲੀ ਵੈਸ਼ਨੂ ਆ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 91778 97939। ਅਗਲਾ ਰਿਸ਼ਤਾ ਆਇਆ 2016 ਫਾਈਲ ਨੰਬਰ, ਜ਼ਿਲ੍ਹਾ ਮੋਗਾ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਮੱਲੀ, ਡੇਟ ਆਫ ਬਰਥ 11 ਫਰਵਰੀ 1996 the born, height 6 foot, study plus 2 ਤੋਂ ਬਾਅਦ electricity diploma is agriculture diploma, job Mitsumi company, one sister who is settle of Canada, mother anganwadi worker ਨੇ, ਫਾਦਰ ਪ੍ਰਾਈਵੇਟ ਜੌਬ ਕਰਦੇ ਨੇ। ਵਧੀਆ ਘਰ-ਬਾਰ ਪਾਇਆ ਹੋਇਆ ਜੀ। ਮੁੰਡਾ ਸਿੱਖ ਸਰਦਾਰ ਹੈ, ਵਧੀਆ ਕੰਪਨੀ 'ਚ ਜੌਬ ਕਰਦਾ, ਤਨਖਾਹ 20,000 ਲੈ ਰਿਹਾ ਹੈਗਾ 1 ਮੰਥ ਦੀ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਸਿਆਣੀ ਤੇ ਸਮਝਦਾਰ, ਚੰਗੇ ਘਰੋਂ। ਵਧੀਆ ਗੱਲ ਹੈ ਜੇਕਰ ਕੁੜੀ ਕਿਤੇ ਪ੍ਰਾਈਵੇਟ ਜੌਬ ਕਰਦੀ ਹੋਵੇ। ਡਿਮਾਂਡ ਕੋਈ ਨਹੀਂ, ਚਾਹੇ ਕੁੜੀ ਵਾਲੇ ਸਿੰਪਲ ਵਿਆਹ ਕਰ ਦੇਣ। ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਮੁੰਡੇ ਦਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 99152 28327। ਅਗਲਾ ਰਿਸ਼ਤਾ ਹੈ 2017 ਫਾਈਲ ਨੰਬਰ, ਜ਼ਿਲ੍ਹਾ ਸਰਸੇ ਤੋਂ ਆ ਜੀ। ਬਹੁਤ ਵਧੀਆ ਪਰਿਵਾਰ ਤੋਂ, ਜੱਟ ਸਿੱਖ ਪਰਿਵਾਰ ਮੁੰਡੇ ਦਾ ਰਿਸ਼ਤਾ ਹੈਗਾ। ਤਹਿਸੀਲ ਹੈ ਜੀ ਇਹਨਾਂ ਦੀ ਕਾਲਾਂਵਾਲੀ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ 19 ਮਾਰਚ 1997 the born, height 6 foot 2 inch, study ਕੀਤੀ ਹੈ ਜੀ ਬੀਐਸਸੀ ਐਗਰੀਕਲਚਰ, ਨਾਲ ਐਮਬੀਏ ਕੀਤੀ ਹੈ। ਉਸ ਤੋਂ ਬਾਅਦ ਜੀਬੀਟੀ ਦਾ ਕੰਪਿਊਟਰ ਕੋਰਸ ਕਰਿਆ ਹੋਇਆ ਹੈਗਾ 1 ਸਾਲ ਦਾ। ਪਰਿਵਾਰ 'ਚ ਮਾਤਾ ਪਿਤਾ ਤੇ ਮੁੰਡਾ ਘਰਦਿਆਂ ਦਾ ਕੱਲਾ ਕੱਲਾ ਹੈਗਾ। ਜ਼ਮੀਨ ਫਾਦਰ ਸਾਹਿਬ ਦੀ 40 ਕਿੱਲੇ ਆ ਆਪਣੀ। ਮੁੰਡਾ ਇਸ ਟਾਈਮ ਗਵਰਨਮੈਂਟ ਪੇਪਰ ਦੀ ਤਿਆਰੀ ਕਰ ਰਿਹਾ ਹੈਗਾ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਨਾਲ ਫਾਦਰ ਸਾਹਿਬ ਹਲਕਾ ਪ੍ਰਧਾਨ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ। ਮਾਤਾ ਜੀ ਹਾਊਸ ਵਾਈਫ ਨੇ। ਘਰ-ਬਾਰ ਵਧੀਆ, ਕੋਠੀ ਪਾਈ ਹੋਈ ਹੈ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਮੋਨਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਸਰਕਾਰੀ ਫੀਲਡ 'ਚ ਜੌਬ ਕਰਦੀ ਹੋਵੇ। ਪਹਿਲ ਟੀਚਰ ਲੜਕੀ ਨੂੰ ਆ। ਰਿਸ਼ਤਾ ਹਰਿਆਣੇ ਤੋਂ ਹੋਵੇ, ਬਹੁਤ ਵਧੀਆ ਗੱਲ ਆ। ਪੰਜਾਬ ਤੋਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਕੁੜੀ ਵਧੀਆ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ ਜੀ, ਪਰਿਵਾਰ ਮਿਲ ਵਰਤਣ ਵਾਲਾ ਹੋਵੇ ਕੁੜੀ ਦਾ। ਮੁੰਡੇ ਦਾ ਪਰਿਵਾਰ ਵੈਸ਼ਨੂ ਹੈ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 98174 80240, 9817480240। ਧੰਨਵਾਦ ਜੀ।